ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਉਮੀਦ ਹੈ ਤੁਸੀਂ ਸਾਰੇ ਹੀ ਬਹੁਤ ਚੰਗੇ ਹੋਵੋਗੇ ਤੇ ਆਪਣੀ ਲਾਈਫ ਵਿੱਚ ਤੇ ਜੋ ਸਿਆਲਾਂ ਦਾ ਮੌਸਮ ਹੈ ਉਸ ਦਾ ਆਨੰਦ ਮਾਣ ਰਹੇ ਹੋਵੋਗੇ। ਤੇ ਅਸੀਂ ਅੱਜ ਫੇਰ ਇੱਕ ਵਾਰ ਫੇਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਨਵਾਂ ਬਲੌਗ ਲੈ ਕੇ। ਤੇ ਮਾਰਨਿੰਗ ਦਾ ਟਾਈਮ ਸੀਗਾ। ਸਭ ਤੋਂ ਪਹਿਲਾਂ ਤਾਂ ਜੀ ਇਹੀ ਰੂਟੀਨ ਹੁੰਦਾ ਹੈ ਕਿ ਪਸ਼ੂਆਂ ਨੂੰ ਪੱਠੇ ਪਾਉਣੇ ਤੇ ਧਾਰਾਂ ਕੱਢਣੀਆਂ ਤੇ ਜੋ ਬਾਹਰ ਦੇ ਸਾਰਾ ਖਲਾਰਾ ਹੈ ਉਹ ਸਾਂਭਣਾ। ਤੇ ਸਭ ਤੋਂ ਪਹਿਲਾਂ ਜੀ ਆਪਾਂ ਜੋ ਹੈ ਆਪਣਾ ਪਿਛਲਾ ਗੇਟ ਹੈ ਉਸ ਨੂੰ ਓਪਨ ਕਰਦੇ ਹਾਂ। ਫਰੰਟ ਗੇਟ ਓਪਨ ਹੋ ਚੁੱਕਿਆ ਸੀਗਾ ਤੇ ਬਾਹਰ ਨਿਕਲ ਕੇ ਮੌਸਮ ਦਾ ਨਜ਼ਾਰਾ ਜਦ ਤੱਕ ਨਹੀਂ ਲੈਂਦੇ ਤਦ ਤੱਕ ਦਿਨ ਦੀ ਸ਼ੁਰੂਆਤ ਨਹੀਂ ਹੁੰਦੀ। ਤੇ ਹੁਣ ਤਾਂ ਜੋ ਹੈ 2 ਦਿਨ ਤਾਂ ਬਹੁਤ ਸੋਹਣਾ ਮੌਸਮ ਰਿਹਾ ਤੇ ਮਾਰਨਿੰਗ ਤਾਂ ਧੁੰਦ ਰਹਿੰਦੀ ਸੀਗੀ ਤੇ ਬਹੁਤ ਜ਼ਿਆਦਾ ਹੀ ਕੋਹਰਾ ਸੀਗਾ, ਜਿਸ ਕਰਕੇ ਕੋਈ ਵੀ ਆਸੇ-ਪਾਸੇ ਦਾ ਨਜ਼ਾਰਾ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕੇ। ਤੇ ਠੰਡ ਬਹੁਤ ਹੋ ਚੁੱਕੀ ਹੈ। ਤੇ ਇਸ ਤੋਂ ਪਹਿਲਾਂ ਜੀ ਠੰਡ ਹੋਰ ਵਧੇ ਤਾਂ ਆਪਾਂ ਜੀ ਆਪਣੇ ਮਾਰਨਿੰਗ ਦੇ ਕੰਮ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਰੂਟੀਨ ਹੁੰਦਾ ਹੈ ਸ਼ੂਜ਼ ਪਾਉਣੇ, ਚੱਪਲਾਂ ਲਾਹ ਕੇ ਸ਼ੂਜ਼ ਪਾ ਕੇ ਆਪਾਂ ਰੈਡੀ ਹੋ ਜਾਣਾ ਹੈ ਆਪਣੇ ਕੰਮ ਲਈ। ਪਹਿਲਾਂ ਮੈਂ ਸੋਚਿਆ ਕਿਉਂ ਨਾ ਜੋ ਹੈ ਅੰਦਰ ਦੇ ਸਾਰੇ ਕੰਮ ਫਿਨਿਸ਼ ਕਰਾਂ, ਜਿਵੇਂ ਕਿ ਪੋਚੇ, ਸਫਾਈਆਂ ਵਗੈਰਾ। ਬਟ ਫਿਰ ਮੈਂ ਦੇਖਿਆ ਕਿ ਥੋੜ੍ਹਾ ਜਿਹਾ ਚਾਨਣਾ ਹੈ ਤੇ ਸੂਰਜ ਦੀਂਹਦਾ ਸੀਗਾ, ਤਾਂ ਮੈਂ ਸੋਚਿਆ ਕਿਉਂ ਨਾ ਜੋ ਬਾਹਰਲਾ ਕੰਮ ਫਿਨਿਸ਼ ਕਰੀਏ, ਕਿਉਂਕਿ ਜੇ ਬਾਹਰਲਾ ਕੰਮ ਫਿਨਿਸ਼ ਹੋ ਜੇ ਤਾਂ ਜੋ ਹੈ ਅੰਦਰਲਾ ਕੰਮ ਆਪਾਂ ਆਸਾਨੀ ਨਾਲ ਕਰ ਸਕਦੇ ਹਾਂ ਤੇ ਬਾਹਰਲੇ ਕੰਮ ਦੀ ਕੋਈ ਟੈਨਸ਼ਨ ਨਹੀਂ ਰਹਿੰਦੀ। ਲਓ ਜੀ, ਆਪਾਂ ਸ਼ੂਜ਼ ਪਾ ਕੇ ਫਿਰ ਆਪਣਾ ਥੋੜ੍ਹਾ ਜਿਹਾ ਮੂਡ ਚੇਂਜ ਹੋ ਗਿਆ ਤੇ ਆਪਾਂ ਆ ਗਏ ਜੀ ਪੋਚੇ ਲਾਉਣ। ਮੈਂ ਸੋਚਿਆ ਕਿਉਂ ਨਾ ਜਦ ਤੱਕ ਠੰਡ ਹੈ ਜਦ ਤੱਕ ਆਪਾਂ ਅੰਦਰਲੇ ਕੰਮ ਫਿਨਿਸ਼ ਕਰ ਦਈਏ ਤੇ ਜਦੋਂ ਧੁੱਪ ਨਿਕਲਣੀ ਹੈ ਤਾਂ ਆਪਾਂ ਧੁੱਪੇ ਧੁੱਪੇ ਜੋ ਹੈ ਬਾਹਰਲੇ ਕੰਮ ਕਰਾਂਗੇ। ਤੇ ਸਭ ਤੋਂ ਪਹਿਲਾਂ ਜੀ ਆਪਾਂ ਸਫਾਈਆਂ ਕਰਕੇ ਪੋਚੇ ਲਾਤੇ ਸੀਗੇ ਤੇ ਇਸ ਤੋਂ ਬਾਅਦ ਜੀ ਆਪਾਂ ਪੋਚੇ ਲਾ ਕੇ ਆਪਾਂ ਆ ਗਏ ਸੀਗੇ ਵਿਹੜੇ 'ਚ ਤੇ ਵਿਹੜਾ ਸੰਭਰਨ ਵਾਲਾ ਸੀਗਾ, ਪੱਠੇ ਬਹੁਤ ਖਿਲਰੇ ਹੋਏ ਸੀਗੇ, ਪੱਤੇ ਤੇ ਹਵਾ ਚੱਲਦੀ ਹੈ, ਜਿਸ ਕਰਕੇ ਬਹੁਤ ਜ਼ਿਆਦਾ ਜੋ ਹੈ ਮੌਸਮ ਖਰਾਬ ਹੋਣ ਕਰਕੇ ਆਪਾਂ ਨੂੰ ਝਾੜੂ ਲਾਉਣ 'ਚ ਦਿੱਕਤ ਆਉਂਦੀ ਹੈ ਕਿਉਂਕਿ ਤਰੇਲ ਪਈ ਹੋਈ ਸੀ। ਫੇਰ ਵੀ ਮੈਂ ਜੋ ਹੈ ਵੱਡਾ ਝਾੜੂ ਲੈ ਕੇ ਜੋ ਹੈ ਪੱਤੇ ਸੰਭਰੇ, ਕਿਉਂਕਿ ਨਹੀਂ ਚੰਗਾ ਲੱਗਦਾ ਜਦ ਤੱਕ ਕੰਮ ਨਾ ਕੰਪਲੀਟ ਕਰਾਂ। ਮੇਰੇ 'ਚ ਇੱਕ ਇਹ ਮੇਰੀ ਜੋ ਹੈ ਵੀਕਨੈਸ ਹੈ ਕਿ ਜਦ ਤੱਕ ਮੈਂ ਆਪਣੇ ਡੇਲੀ ਦੇ ਜਿਹੜੇ ਮੇਰੇ ਕੰਮ ਨੇ ਕੰਪਲੀਟ ਨਹੀਂ ਕਰਦੀ, ਜਦ ਤੱਕ ਮੈਨੂੰ ਬੈਠ ਕੇ ਕੋਈ ਵੀ ਕੰਮ ਕਰਨਾ ਬਹੁਤ ਔਖਾ ਲੱਗਦਾ ਹੈ। ਤੇ ਆਪਾਂ ਤੋਰੇ ਫੇਰੇ ਵਾਲਾ ਜੀ ਮਾਰਨਿੰਗ 'ਚ ਸਭ ਤੋਂ ਪਹਿਲਾਂ ਸਾਰੇ ਜੋ ਹੈ ਆਪਣੇ ਝਾੜੂ, ਵਿਹੜੇ, ਸਫਾਈਆਂ, ਤੋਰੇ ਫੇਰੇ ਵਾਲੇ ਕੰਮ ਨਿਬੇੜ ਕੇ ਉਸ ਤੋਂ ਬਾਅਦ ਜੀ ਆਪਾਂ ਹੋਰ ਕੰਮ ਵੱਲ ਵਧਾਂਗੇ।
ਤੇ ਹੋਰ ਤੁਸੀਂ ਸੁਣਾਓ ਕਿ ਸਿਆਲਾਂ 'ਚ ਤੁਹਾਡੇ ਕੰਮ ਕਿਵੇਂ ਨੇ ਤੇ ਕਿਵੇਂ ਕਰਦੇ ਹੋ? ਕਿਉਂਕਿ ਸਿਆਲਾਂ 'ਚ ਤਾਂ ਹੱਥ ਪੈਰ ਖੋਲ੍ਹਣ 'ਚ ਹੀ ਬਹੁਤ ਘੰਟੇ ਲੱਗਦੇ ਨੇ, ਮਾਰਨਿੰਗ 'ਚ ਉੱਠਣਾ ਵੀ ਔਖਾ ਲੱਗਦਾ ਹੈ, ਪਰ ਜੋ ਹੈ ਜ਼ਿੰਮੇਵਾਰੀਆਂ ਸਾਨੂੰ ਉੱਠਣ ਲਈ ਮਜਬੂਰ ਕਰਦੀਆਂ ਨੇ। ਤੇ ਹੁਣ ਜੋ ਹੈ ਲੋਕ ਟਾਇਲ ਲੱਗ ਗਈ ਹੈ ਤਾਂ ਥੋੜ੍ਹਾ ਜਿਹਾ ਜੋ ਹੈ ਸੌਖਾ ਹੁੰਦਾ ਹੈ, ਕਿਉਂਕਿ ਪਹਿਲਾਂ ਸੀਗੀਆਂ ਇੱਟਾਂ ਸੀਗੀਆਂ, ਉਸ ਤੋਂ ਬਾਅਦ ਤੁਸੀਂ ਕਈ ਵੀਡੀਓ 'ਚ ਵੇਖਿਆ ਹੈ ਕਿ ਕੱਚਾ ਵਿਹੜਾ ਸੀਗਾ, ਪਰ ਫਿਰ ਅਸੀਂ ਜੋ ਹੈ ਟਾਈਲਾਂ ਲਵਾ ਦਿੱਤੀਆਂ। ਤੇ ਵਿਹੜਾ ਸੰਭਰਨ ਤੋਂ ਬਾਅਦ ਜੀ ਆਪਾਂ ਆ ਗਏ ਸੀਗੇ ਪਸ਼ੂਆਂ ਆਲੇ ਪਾਸੇ, ਕਿਉਂਕਿ ਜੋ ਹੈ ਗੋਹਾ ਕੂੜਾ ਵੀ ਚੱਕਣਾ ਸੀਗਾ ਤੇ ਇਹਨਾਂ ਨੂੰ ਵੀ ਜੋ ਹੈ ਪਸ਼ੂਆਂ ਨੂੰ ਵੀ ਦਿੱਕਤ ਆਉਂਦੀ ਹੈ, ਕਿਉਂਕਿ ਜੇ ਟਾਈਮ ਨਾਲ ਨਹੀਂ ਸਫਾਈ ਕਰਾਂਗੇ ਤਾਂ ਇਹਨਾਂ ਦੇ ਜੋ ਕਮਰੇ ਹੈ, ਜੋ ਥੱਲੇ ਵਾਲਾ ਫਰਸ਼ ਹੈ, ਉਹ ਸੁੱਕਦਾ ਨਹੀਂ ਟਾਈਮ ਨਾਲ ਤੇ ਪਸ਼ੂਆਂ ਨੂੰ ਵੀ ਦਿੱਕਤ ਆਉਂਦੀ ਹੈ।
ਲੋ ਜੀ, ਹੁਣ ਕਰੀਏ ਇਹ ਕੂੜਾ।
ਤੇ ਫਟਾਫਟ ਜੀ ਆਪਾਂ ਫੋੜੇ ਨਾਲ ਜੋ ਹੈ ਕੂੜਾ ਇਕੱਠਾ ਕਰ ਲੈਣਾ ਹੈ, ਕਿਉਂਕਿ ਜਦੋਂ ਮੈਂ ਪਾਥੀਆਂ ਪੱਥਦੀ ਹਾਂ ਜਦ ਤਾਂ ਆਪਾਂ ਹੱਥ ਨਾਲ ਜੋ ਹੈ ਕੂੜਾ ਚੱਕ ਸਕਦੇ ਹਾਂ, ਬਟ ਮੈਂ ਜੋ ਹੈ ਪ੍ਰੈਫਰ ਕਰਦੀ ਹਾਂ ਕੂੜਾ ਚੱਕਣ ਲਈ ਫੋੜੇ ਦਾ ਹੀ ਇਸਤੇਮਾਲ ਕਰਦੀ ਹਾਂ ਜਾਂ ਫਿਰ ਕਹੀ ਦਾ ਇਸਤੇਮਾਲ ਕਰਕੇ। ਤੇ ਇਹ ਕੰਮਾਂ ਲਈ ਮੈਂ ਜੋ ਹੈ ਕੰਮ ਵਾਲੀ ਲਾ ਸਕਦੀ ਹਾਂ, ਪਰਮਾਤਮਾ ਨੇ ਇੰਨੀ ਕਿਰਪਾ ਕੀਤੀ ਹੈ ਕਿ ਅਸੀਂ ਜੋ ਹੈ ਕੰਮ ਵਾਲੀ ਲਾ ਸਕਦੇ ਹਾਂ। ਬਟ ਮੈਂ ਕੋਈ ਜੋਬ ਨਹੀਂ ਕਰਦੀ, ਮੈਂ ਹਾਊਸ ਵਾਈਫ ਹਾਂ, ਤਾਂ ਮੈਂ ਪ੍ਰੈਫਰ ਕਰਦੀ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਜੋ ਘਰ ਦੇ ਕੰਮ ਹੈ ਉਹ ਮੈਂ ਆਪ ਹੀ ਕਰਾਂ, ਕਿਉਂਕਿ ਜਦੋਂ ਆਪਾਂ ਜੋਬ ਕਰਦੇ ਹੋਈਏ ਤਾਂ ਜੋ ਹੈ ਕੰਮ ਵਾਲੀ ਲਾਉਣੀ ਹੀ ਪੈਂਦੀ ਹੈ। ਬਟ ਮੇਰੇ ਕੋਲ ਜੋ ਹੈ ਟਾਈਮ ਹੁੰਦਾ ਹੈ ਤਾਂ ਮੈਂ ਘਰ ਦੇ ਕੰਮ ਕਰਦੀ ਹਾਂ। ਇਸ ਤੋਂ ਬਾਅਦ ਜੀ ਥੋੜ੍ਹੀ ਜਿਹੀ ਧੁੱਪ ਨਿਕਲ ਆਈ ਸੀਗੀ ਤਾਂ ਆਪਾਂ ਪਸ਼ੂਆਂ ਨੂੰ ਬਾਹਰ ਧੁੱਪੇ ਬੰਨ੍ਹਤਾ, ਕਿਉਂਕਿ ਇਹਨਾਂ ਨੂੰ ਵੀ ਕੱਚੇ ਥਾਂ 'ਤੇ ਜੋ ਹੈ ਥੋੜ੍ਹਾ ਜਿਹਾ ਆਰਾਮ ਮਿਲਦਾ ਹੈ, ਪੱਕੇ ਥਾਂ 'ਤੇ ਤਾਂ ਪਸ਼ੂ ਵੀ ਬਹੁਤ ਔਖੇ ਹੁੰਦੇ ਨੇ। ਤੇ ਨਾਲ ਨਾਲ ਜੀ ਵੱਛਾ ਸੀਗਾ ਤੇ ਚੁੰਘਣ ਲੱਗ ਗਿਆ ਸੀ, ਆਪਾਂ ਫਟਾਫਟ ਜੋ ਹੈ ਇਸ ਨੂੰ ਵੀ ਕਾਬੂ ਕਰਕੇ ਬੰਨ੍ਹਿਆ।
ਤੂੰ ਟਿੱਡੀ ਜੀ ਹੈ? ਹੂੰ, ਕੀ ਨਾਂ ਹੈ ਤੇਰਾ?
ਪਾਪਾ।
ਪਾਪਾ ਤੇਰਾ ਨਾਂ?
ਜੀ ਜੀ ਉਹ ਜੀ।
ਹੂੰ।
ਜੀ ਉਹ ਜੀ।
ਚੀਜੀ ਹੋਰ? ਅੱਛਾ। ਲੋ ਜੀ, ਪਾਥੀਆਂ ਆਪਾਂ ਕਰਤੀਆਂ ਖੜੀਆਂ, ਕਿਉਂਕਿ ਗਿੱਲੀਆਂ ਨੇ ਤਾਂ ਇਹ ਇਕੱਠੀਆਂ ਤਾਂ ਕਰਨੀ ਹੋਣੀਆਂ। ਤੇ ਆਪਾਂ ਜੀ ਹੁਣ ਜੋ ਹੈ ਇਹਨਾਂ ਨੂੰ ਖੜਾ ਕਰਤਾ। ਹੁਣ ਜੋ ਹੈ ਆਪਾਂ ਪਿਆਉਣਾ ਹੈ ਗਾਂ ਨੂੰ ਪਾਣੀ। ਤਾਂ ਚਲੋ ਲੈ ਵੀ ਹੁਣ ਪੀਊਗੀ ਸਾਡੀ ਗਾਂ ਪਾਣੀ। ਪੀ ਲਾ ਜੀ, ਫਰੈਸ਼ ਵਾਟਰ ਲੈ ਕੇ ਆਏ ਹਾਂ।
ਲੋ ਜੀ, ਆਪਾਂ ਹੋ ਗਏ ਫ੍ਰੀ। ਆਪਾਂ ਜੀ ਹੁਣ ਇਸ਼ਨਾਨ ਕਰ ਲਿਆ ਹੈ ਤੇ ਹੁਣ ਜੋ ਹੈ ਸ਼ਾਮ ਦੇ ਕੰਮ ਦੀ ਤਿਆਰੀ ਕਰਨੀ ਹੈ। ਸ਼ਾਮ ਨੂੰ ਕੀ ਕੰਮ ਹੈ ਆਪਣਾ? ਇੱਕ ਤਾਂ ਪੱਠੇ ਪਾਉਣੇ ਨੇ ਤੇ ਇੱਕ ਜੋ ਹੈ ਸਾਗ ਦੀ ਤਿਆਰੀ ਕਰਨੀ ਹੈ। ਅੱਜ ਬਣਾਉਣਾ ਹੈ ਸਾਗ ਤੇ ਇਹਨੂੰ ਜੀ ਘੋਲ ਦਾਂਗੇ ਕਿ ਕਿਤੇ ਇਹ ਸੁੱਕਾ ਹੀ ਨਾ ਰਹਿ ਜੇ। ਇਹ ਲਿਆ ਸੀਗਾ ਆਪਾਂ ਜੀ ਬਾਥੂ। ਬਾਥੂ ਦੀ ਗੁੱਟੀ ਜੋ ਹੈ 10 ਦੀ ਮਿਲੀ ਹੈ ਤੇ ਪਾਲਕ ਤੇ ਮੇਥੇ ਜੋ ਹੈ 15 ਰੁਪਈਆਂ ਦੀ ਗੁੱਟੀ ਆਪਾਂ ਨੂੰ ਮਿਲੀ ਹੈ। ਸਭ ਤੋਂ ਪਹਿਲਾਂ ਜੀ ਆਪਾਂ ਜੋ ਹੈ ਬਾਥੂ ਨੂੰ ਹੀ ਸਾਫ਼ ਕਰਾਂਗੇ। ਇਹ ਚੀਜ਼ਾਂ ਸਵਾਦ ਤਾਂ ਲੱਗਦੀਆਂ ਨੇ, ਬਟ ਜੋ ਹੈ ਟਾਈਮ ਬਹੁਤ ਲੱਗਦਾ ਇਹਨਾਂ 'ਤੇ। ਇਕੱਲੇ ਬੰਦੇ ਨੂੰ ਹੋਰ ਵੀ ਕੰਮ ਕਰਨੇ ਅਤੇ ਪਸ਼ੂਆਂ ਦਾ ਵੀ ਸਾਂਭਣਾ ਅਤੇ ਹੋਰ ਜਿਹੜੀਆਂ ਇਹ ਹਰੀਆਂ ਸਬਜ਼ੀਆਂ ਨੇ, ਇਹਨਾਂ ਦਾ ਟਾਈਮ ਬਹੁਤ ਲੱਗਦਾ ਹੈ। ਅਤੇ ਕਈ ਵਾਰ ਤਾਂ ਮੈਂ ਐਵੇਂ ਕਰਦੀ ਹਾਂ ਕਿ ਇੱਕ ਦਿਨ ਪਹਿਲਾਂ ਜੋ ਹੈ ਸਾਗ ਦੀ ਤਿਆਰੀ ਕਰਕੇ ਆਪਾਂ ਜੀ ਦੂਜੇ ਦਿਨ ਹੀ ਜੋ ਹੈ ਸਾਗ ਧਰਦੇ ਹਾਂ। ਪਹਿਲਾਂ ਤਾਂ ਮੈਂ ਚੁੱਲ੍ਹੇ 'ਤੇ ਬਣਾਉਂਦੀ ਹੁੰਦੀ ਸੀ, ਬਟ ਹੁਣ ਜੋ ਆਪਾਂ ਕੁੱਕਰ 'ਚ ਹੀ ਬਣਾਈਦਾ ਹੈ, ਕਿਉਂਕਿ ਇੰਨਾ ਟਾਈਮ ਨਹੀਂ ਹੁੰਦਾ, ਕੰਮ ਜ਼ਿਆਦਾ ਨੇ ਇਸ ਕਰਕੇ। ਲੋ ਜੀ, ਫਾਈਨਲੀ ਹੋ ਗਿਆ ਸਾਗ ਆਪਣਾ ਸਾਫ਼। ਆਪਾਂ ਜੋ ਹੈ ਇਹ ਹੁਣ ਪਾ ਦਈਏ ਕੁੱਕੜਾਂ ਨੂੰ।
ਸਾਗ ਚੀਰਦੇ ਸਾਰ ਹੀ ਹੋ ਗਿਆ ਸੀਗਾ ਪੱਠਿਆਂ ਦਾ ਟਾਈਮ ਤੇ ਆਪਾਂ ਜੀ ਹੁਣ ਪਾਵਾਂਗੇ ਪੱਠੇ। ਤੇ ਇਹ ਵੀ ਜੋ ਹੈ ਟਾਈਮ ਨਾਲ ਹੀ ਹੁੰਦਾ ਹੈ, 3:30 ਦਾ ਟਾਈਮ ਹੋ ਗਿਆ ਸੀ ਤੇ ਇਹ ਕੰਮ ਵੀ ਜ਼ਰੂਰੀ ਨੇ ਕਰਨੇ ਆਪਣੀ ਲਾਈਫ 'ਚ। ਤੇ ਇਸੇ ਤਰ੍ਹਾਂ ਜੋ ਹੈ ਡੇਲੀ ਬੈਕ ਟੂ ਬੈਕ ਜੋ ਹੈ ਕੰਮ ਚੱਲਦੇ ਹੀ ਰਹਿੰਦੇ ਨੇ। ਤੇ ਇਸ ਤੋਂ ਬਾਅਦ ਜੀ ਆਪਾਂ ਪੱਠੇ ਪਾ ਕੇ ਧੋਤਾ ਸਾਗ, ਤੇ ਖੁੱਲ੍ਹੇ ਪਾਣੀ 'ਚ ਧੋਣ ਦਾ ਸਾਗ ਤਾਂ ਵਧੀਆ ਹੀ ਲੱਗਦਾ ਹੈ, ਰੇਤਾ ਸੀਗਾ ਤੇ ਇਸ ਕਰਕੇ ਸੋਚਿਆ ਕਿ ਉਹ ਨਾ ਖੁੱਲ੍ਹੇ ਪਾਣੀ 'ਚ ਹੀ ਇਸ ਨੂੰ ਧੋਤਾ ਜਾਵੇ। ਤੇ ਮੈਂ ਇਹ ਜੋ ਹੈ ਇਹ 3 ਵਾਰ ਪਾਣੀ 'ਚ ਧੋਤਾ, ਜਿਸ ਨਾਲ ਕਿ ਰੇਤਾ ਚੰਗੀ ਤਰ੍ਹਾਂ ਸਾਫ਼ ਹੋ ਗਿਆ, ਕਿਉਂਕਿ ਇੰਨੀ ਮਿਹਨਤ ਕਰਨ ਤੋਂ ਬਾਅਦ ਜੇ ਸਾਗ 'ਚ ਕਿਰਕਰ ਆ ਜੇ ਤਾਂ ਫਿਰ ਤਾਂ ਸਾਰਾ ਮਜ਼ਾ ਹੀ ਖਰਾਬ ਹੋ ਜਾਂਦਾ ਹੈ। ਤੇ ਬਸ ਜੀ ਇਸੇ ਤਰ੍ਹਾਂ ਆਪਾਂ ਜੀ ਹੁਣ ਜੋ ਹੈ ਧਰਾਂਗੇ ਸਾਗ ਕੁੱਕਰ 'ਚ। ਮੈਂ ਕਟਿੰਗ ਕਰਕੇ ਰੱਖ ਲਿਆ ਸੀਗਾ ਤੇ ਕੁੱਕਰ 'ਚ ਪਾ ਕੇ ਆਪਾਂ ਜੋ ਹੈ ਇੱਕ ਗਲਾਸ ਮੈਂ ਪਾਣੀ ਪਾਇਆ ਸੀ। ਇੱਕ ਗਲਾਸ ਪਾਣੀ ਪਾਉਣ ਤੋਂ ਬਾਅਦ ਉਸ 'ਚ ਆਪਾਂ ਸਾਗ ਪਾਵਾਂਗੇ ਤੇ ਸਾਗ ਜੋ ਹੈ ਆਪਾਂ ਇਸ 'ਚ ਇੱਕ ਚਮਚਾ ਨੂਣ ਦਾ ਵੀ ਪਾਉਣਾ ਹੈ ਲਾਸਟ 'ਚ। ਤੇ ਲਾਸਟ 'ਚ ਜੀ ਨੂਣ ਦਾ ਚਮਚਾ ਪਾ ਕੇ ਆਪਾਂ ਇਸ ਨੂੰ ਜੋ ਹੈ ਸੀਟੀਆਂ ਲਵਾਉਣੀਆਂ ਨੇ ਤਿੰਨ। ਮੈਂ ਪਹਿਲੀ ਸੀਟੀ ਜੋ ਹੈ ਫੁੱਲ ਗੈਸ 'ਤੇ ਲਵਾਉਂਦੀ ਹਾਂ ਅਤੇ ਦੋ ਸੀਟੀਆਂ ਜੋ ਹੈ ਸਲੋ ਗੈਸ 'ਤੇ ਲਵਾ ਕੇ ਆਪਣਾ ਸਾਗ ਜੀ ਹੋ ਗਿਆ ਸੀਗਾ ਰੈਡੀ। ਅਤੇ ਪ੍ਰੈਸ਼ਰ ਨਿਕਲਣ ਤੋਂ ਬਾਅਦ ਆਪਾਂ ਉਸਨੂੰ ਗ੍ਰਾਇੰਡ ਕਰ ਲਿਆ ਅਤੇ ਤੜਕਾ ਲਾ ਕੇ ਜੀ ਆਪਾਂ ਕਰ ਲਿਆ ਸੀਗਾ ਸਾਗ ਰੈਡੀ। ਅਤੇ ਇਹ ਰਾਤ ਦਾ ਟਾਈਮ ਹੈ ਅਤੇ ਆਪਾਂ ਆ ਗਏ ਸੀਗੇ ਪਸ਼ੂਆਂ ਦੇ ਥੱਲੇ ਸੁੱਕ ਪਾਉਣ, ਕਿਉਂਕਿ ਸਿਆਲਾਂ 'ਚ ਸੁੱਕ ਪਾਉਣੀ ਪੈਂਦੀ ਹੈ, ਥਾਂ ਗਿੱਲਾ ਹੋ ਜਾਂਦਾ ਹੈ। ਅਤੇ ਇੱਥੇ ਸੁਣੋ ਤੁਸੀਂ ਮੇਰੇ ਹਸਬੈਂਡ ਦੇ ਵਿਚਾਰ।
ਆਪਣੇ ਹੱਥੀਂ ਮਤਲਬ ਤੁਹਾਨੂੰ ਕਰਨ ਦਾ ਸ਼ੌਂਕ ਹੈ?
ਬਿਲਕੁਲ, ਕਰਨਾ ਵੀ ਚਾਹੀਦਾ, ਕਿਸੇ ਦੇ ਭਰੋਸੇ ਨਹੀਂ ਛੱਡਿਆ ਜਾਂਦਾ, ਕਿਉਂ ਕੰਮ ਸਾਡਾ, ਇਸ ਕਰਕੇ।
ਠੀਕ ਹੈ ਜੀ। ਇਹ ਕਿਹੜੀ ਨਸਲ ਦੀ ਗਾਂ ਹੈ ਤੁਹਾਡੇ ਕੋਲ?
ਨਸਲ ਇਹ ਦੇਸੀ ਮਿਕਸ ਹੈ ਤੇ ਕਈ ਗੁਣ ਹੈਗੇ ਇਹਦੇ ਵਿੱਚ। ਸਭ ਤੋਂ ਵੱਡਾ ਗੁਣ ਹੈ ਵੀ ਠੰਡੀ ਹੈ, ਸੀਲ ਹੈ।
ਠੀਕ ਹੈ ਜੀ।
ਔਰ ਇੱਕ ਹੀ ਰੱਖਦੇ ਹਾਂ ਘਰ ਦੇ ਗੁਜ਼ਾਰੇ ਜੋਗਾ।
ਠੀਕ ਹੈ।
ਸ਼ੌਂਕ ਨਾਲ ਗੇੜਾ ਮਾਰਨ ਆਈਦਾ, ਬਾਹਰੋਂ ਕੰਮ ਤੋਂ ਆਈਦਾ। ਅੱਜ ਚਲੋ ਮੈਂ ਸੋਚਿਆ ਵੀਡੀਓ ਦੇ ਵਿੱਚ ਜਿਹੜੇ ਤੁਹਾਡਾ ਚੈਨਲ ਦੇਖਦੇ ਆ, ਸ਼ਾਇਦ ਜੁੜੇ ਹੋਣਗੇ ਕੋਈ ਨਾ ਕੋਈ ਥੋੜ੍ਹੇ ਬਹੁਤੇ। ਚੈਨਲ ਆਪਣਾ ਵੀ ਹੈਗਾ, ਤੁਹਾਨੂੰ ਫਿਰ ਦੱਸਾਂਗੇ ਕਦੇ।
ਜੀ ਬਹੁਤ ਹੈ, ਫਿਰ ਆਪਾਂ ਮਿਲਦੇ ਹਾਂ ਹੁਣ ਨਵੀਂ ਵੀਡੀਓ 'ਚ। ਬਹੁਤ ਲੰਮੀ ਹੋ ਜਾਣੀ ਹੈ ਕਿਉਂਕਿ ਤੁਹਾਡੇ ਕੋਲ ਜੋ ਹੈ ਨੌਲੇਜ ਦਾ ਖਜ਼ਾਨਾ ਹੈ, ਮੈਂ ਜਾਣਦੀ ਹਾਂ। ਤੇ ਮਿਲਾਂਗੇ ਅਗਲੀ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ, ਧੰਨਵਾਦ।
ਸਤਿ ਸ਼੍ਰੀ ਅਕਾਲ।
ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।